ਹਾਂਜੀ, ਲਓ ਜੀ, ਪ੍ਰਿੰਸ ਕਲੈਕਸ਼ਨ ਦੇ ਨਵੇਂ ਡਿਜ਼ਾਈਨ ਆ ਗਏ। ਦੇਖੋ ਜੀ, ਬਹੁਤ ਸੋਹਣੀ ਧੂਮਾ ਪਾ ਰੱਖਿਆ ਨੇ। 550 ਰੁਪਏ ਦਾ ਸੂਟ ਕਰਤਾ 1000 ਰੁਪਏ ਵਾਲਾ। ਜਿਹੜਾ ਆਪਾਂ ਬਾਜ਼ਾਰ ਦੇ ਵਿੱਚ AK TEX brand suit ਜੀ 1000 ਰੁਪਏ ਦਾ ਲਈ ਜਾਂਦੇ ਆ। Prince collection superior cotton design ਦੇਖੀ ਚਲੋ, ਬੁੱਕ ਕਰ ਚਲੋ ਜੀ। ਤੁਹਾਨੂੰ ਇੱਥੇ 550 ਰੁਪਏ ਦੇ ਵਿੱਚ ਮਿਲੂਗਾ ਜੀ। 5 ਮੀਟਰ ਸੂਟ ਹੈ ਜੀ, AK TEX brand ਦੀ ਸੁਪੀਰੀਅਰ ਕਾਟਨ ਦਾ ਪ੍ਰਿੰਸ ਕਲੈਕਸ਼ਨ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਡਿਜ਼ਾਈਨ ਆਏ ਨੇ। ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ, ਸਕਰੀਨਸ਼ਾਟ ਲਈ ਚਲੋ। 550 ਰੁਪਏ ਦੇ ਵਿੱਚ ਅਲੀਸ਼ੇਰ ਸ਼ੋਰੂਮ ਭੀਖੀ ਹੀ ਵੇਚ ਸਕਦਾ ਜੀ AK TEX brand ਦਾ ਕੱਪੜਾ। ਇਹ ਪ੍ਰਿੰਸ ਕਲੈਕਸ਼ਨ ਹੈ ਜੀ। ਬਾਜ਼ਾਰਾਂ ਦੇ ਵਿੱਚ ਤੁਹਾਨੂੰ 1000 ਰੁਪਏ ਦਾ ਮਿਲੂ, 1200 ਰੁਪਏ ਦਾ ਮਿਲੂਗਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ। 550 ਰੁਪਏ ਦਾ ਕਰਤਾ, 550 ਰੁਪਏ ਦਾ। ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਸੂਟ ਨੇ। 550 ਰੁਪਏ ਦਾ ਓਨਲੀ ਜੀ। ਪ੍ਰਿੰਸ ਕਲੈਕਸ਼ਨ ਹੈ ਜੀ, AK TEX brand ਦੀ ਸੁਪੀਰੀਅਰ ਕਾਟਨ ਸਿਰਫ 550 ਰੁਪਏ ਦਾ ਜੀ। ਨਿਆਰੀ ਲਿਆਤਾ ਨੇਰੀ ਹੈ। ਲਓ ਜੀ, ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਆ ਬਜ਼ੁਰਗਾਂ ਦਾ ਵੀ ਆ ਗਿਆ ਇਹਦੇ ਵਿੱਚ ਆਪਣੇ ਕੋਲ, ਲਾਈਟ ਕਲਰ ਬਜ਼ੁਰਗਾਂ ਵਾਲਾ, ਬਰੀਕ ਬੂਟੀ ਜੀ। ਮਸਟਰਡ ਯੈਲੋ ਕਲਰ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। 550 ਰੁਪਏ ਦਾ ਸੂਟ ਹੈ, ਸਿਰਫ 550 ਰੁਪਏ ਦਾ। ਡਿਜ਼ਾਈਨ ਦੇਖੋ ਜੀ, ਬੇਬੀ ਪਿੰਕ ਦੇ ਵਿੱਚ ਆ ਗਿਆ, ਪਿੰਕ ਪਿਆਜੀ ਕਲਰ, ਬਹੁਤ ਸੋਹਣਾ ਬਰੀਕ ਬੂਟੀ ਦਾ ਪ੍ਰਿੰਟ ਹੈ, ਸਿਰਫ 550 ਰੁਪਏ ਦਾ। ਬਲੈਕ ਦੇ ਵਿੱਚ ਆ ਗਿਆ ਚੈੱਕ ਵਾਲਾ, ਸਭ ਤੋਂ ਵੱਧ ਸੇਲ ਹੋਣ ਵਾਲਾ ਡਿਜ਼ਾਈਨ ਹੈ ਜੀ, 550 ਰੁਪਏ ਦਾ ਜੀ। ਪ੍ਰਿੰਸ ਕਲੈਕਸ਼ਨ 550 ਰੁਪਏ ਦਾ ਕਰਤਾ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਸਿਰਫ 550 ਰੁਪਏ ਵਿੱਚ ਅਲੀਸ਼ੇਰ ਸ਼ੋਰੂਮ ਭੀਖੀ ਹੀ ਵੇਚ ਸਕਦਾ ਜੀ। 550, ਸਾਢੇ